ਇਹ ਹੋ ਗਿਆ ਕਿ ਇਸ ਤੋਂ ਬਾਅਦ ਆਪਾਂ ਨੂੰ ਸਾਵਧਾਨੀ ਕੀ ਰੱਖਣੀ ਚਾਹੀਦੀ ਹੈ। ਸਭ ਤੋਂ ਬੜੀ ਸਾਵਧਾਨੀ ਹੈ, ਦੇਖੋ ਐਤਕੀ ਤਾਂ ਬਾਰਿਸ਼ ਨਹੀਂ ਆਈ, ਕਿ ਕਾਂਟ ਛਾਂਟ ਵੇਲੇ ਆਪਾਂ ਨੂੰ ਇਹ ਯਾਦ ਰੱਖੀਏ, ਆਪਣੇ ਫੋਰਕਾਸਟ ਦੇ ਹਿਸਾਬ ਨਾਲ ਦੇਖੀਏ ਵੀ ਸਪੋਜ਼ ਕਰੋ ਆਪਣਾ ਬਾਰਿਸ਼ ਬੁਰਿਸ਼ ਦੀ ਸੰਭਾਵਨਾ ਤਾਂ ਨਹੀਂ। ਬਾਰਿਸ਼ ਦੇ ਵਿੱਚ ਕੀ ਹੈ, ਜੇ ਬਾਰਿਸ਼ ਦੇ ਵਿੱਚ ਕਾਂਟ ਛਾਂਟ ਕਰਾਂਗੇ ਤਾਂ ਮਤਲਬ ਬਿਮਾਰੀ ਨੂੰ ਆਪਾਂ ਵਧਾਉਣ ਦਾ ਕੰਮ ਕਰਦੇ ਪਏ ਨੇ। ਤੇ ਕੋਸ਼ਿਸ਼ ਕਰੀਏ ਕਿ ਬਾਰਿਸ਼ਾਂ ਵੇਲੇ, ਉਹ ਬਰਸਾਤੀ ਰੁੱਤ ਦੀ ਬਾਰਿਸ਼ ਵੀ ਹੋ ਸਕਦੀ ਹੈ, ਉਹ ਸਿਆਲੀ ਬਾਰਿਸ਼ ਵੀ ਹੋ ਸਕਦੀ ਹੈ, ਉਸ ਵੇਲੇ ਆਪਾਂ ਕਾਂਟ ਛਾਂਟ ਨਾ ਕਰੀਏ। ਜਿਹੜੀ ਕੈਂਚੀ ਹੈ ਨਾ ਜੀ, ਉਹ ਕੈਂਚੀ ਬਿਮਾਰੀ ਨੂੰ ਠੱਲ੍ਹ ਲਾਉਣ ਦਾ ਵੀ ਕੰਮ ਕਰ ਸਕਦੀ ਹੈ, ਉਹ ਬਿਮਾਰੀ ਵਧਾਉਣ ਦਾ ਵੀ ਕੰਮ ਕਰ ਸਕਦੀ ਹੈ। ਉਹ ਆਪਣੇ ਤੇ ਜਾਂ ਕਟਾਰੇ ਤੇ, ਜਿਹੜਾ ਕਟਾਰਾ ਹੈ, ਜਿਹੜੀ ਕਾਂਟ ਛਾਂਟ ਕਰਦਾ ਹੈ, ਉਹਦੇ ਤੇ ਅਸੀਂ ਨਜ਼ਰ ਰੱਖੀਏ। ਉਹ ਨਜ਼ਰ ਕੀ ਰੱਖ ਸਕਦੇ ਹਾਂ ਆਪਾਂ ਕਿ ਵਾਰੀ ਵਾਰੀ ਸਰ ਉਹਨੂੰ ਸੈਨੀਟਾਈਜ਼ ਕਰਦੇ ਰਹੀਏ। ਸੈਨੀਟਾਈਜ਼ ਕਰਨ ਦਾ ਸਿੱਧਾ ਸਿੰਪਲ ਜਿਹਾ ਤਰੀਕਾ ਹੈ, ਜਿਹੜੀ ਦੇਸੀ ਅਲਕੋਹਲ ਹੈ, ਕਹਿੰਦੇ ਆਪਾਂ ਮਰਕਿਊਰੀ ਕਲੋਰਾਈਡ ਹੈ ਜਾਂ ਕਲੋਰੀਨ ਹੈ, ਉਹਦੇ ਵਿੱਚ ਡੋਬ ਕੇ ਰੱਖੀਏ, ਠੀਕ ਹੈ। ਉਹ ਵੀ ਸਿੰਪਲ ਹੈ। ਤੁਹਾਡੇ ਕੋਲ ਦੋ ਕਟਾਰੇ ਲੱਗੇ ਹੋਏ ਨੇ, ਕਾਂਟ ਛਾਂਟ ਕਰਨ ਵਾਲੇ ਦੋ ਬੰਦੇ ਲੱਗੇ ਹੋਏ ਨੇ, ਤੁਸੀਂ ਤਿੰਨ ਕੈਂਚੀਆਂ ਲੈ ਲਓ, ਇੱਕ ਕੈਂਚੀ ਉਹਦੇ ਡੋਬੀ ਰਹੇਗੀ, ਜਿਹੜਾ ਬੰਦਾ ਆਏਗਾ ਉਹ ਡੋਬੀ ਹੋਈ ਕੈਂਚੀ ਲੈ ਲਏਗਾ ਤੇ ਅਗਲੇ ਬੂਟੇ ਨੂੰ ਲੱਗ ਜਾਏਗਾ। ਇਹ ਮੈਂ ਤੁਹਾਨੂੰ ਕਿਹਾ ਵੀ ਇੱਕ ਬਿਮਾਰੀ ਨੂੰ ਠੱਲ੍ਹ ਪਾਉਣ ਦਾ ਵੀ ਕੰਮ ਕਰ ਸਕਦੀ ਤੇ ਬਿਮਾਰੀ ਨੂੰ ਵਧਾਉਣ ਦਾ ਵੀ ਕੰਮ ਕਰ ਸਕਦੀ ਹੈ। ਹੁਣ ਕੁਝ ਚੀਜ਼ਾਂ ਆਪਣੇ ਹੱਥ ਦੇ ਵਿੱਚ ਹੈਗੀ, ਬਿਲਕੁਲ ਸਾਹਮਣੇ ਦਿਸਦੀ ਪਈ ਹੈ। ਉਹ ਸਾਹਮਣੇ ਕੀ ਦਿਸਦੀ ਪਈ ਹੈ? ਤੁਹਾਨੂੰ ਪਤਾ ਕੋਈ ਬੂਟਾ ਬਿਲਕੁਲ ਪੀਲਾ ਹੈ, ਬਿਮਾਰ ਹੈ, ਉਸ ਬੂਟੇ ਨੂੰ ਨਿਸ਼ਾਨਦੇਹੀ ਕਰ ਲਓ ਬਈ ਅਸੀਂ ਵੀ ਬਾਅਦ ਦੇ ਵਿੱਚ ਕਰਾਂਗੇ ਕਾਂਟ ਛਾਂਟ। ਇੱਕ ਜਿਹੜੀ ਬਿਮਾਰੀ ਹੈ ਉਹ ਜ਼ਿਆਦਾਤਰ ਹੁਣ ਹਜੇ ਆਪਾਂ ਹੁਣ ਅਵੇਅਰ ਹੋਣਾ ਸ਼ੁਰੂ ਹੋਏ ਉਸ 'ਚ, ਉਹ ਗ੍ਰੀਨਿੰਗ ਨਾਮ ਦੀ ਬਿਮਾਰੀ ਹੈ, ਉਹ ਸਿੱਲਾਂ ਰਾਹੀਂ ਫੈਲਦੀ ਹੈ।
ਗੋਲੀ ਬਣਦੀ ਜਿਹੜੀ।
ਤੁਸੀਂ ਦੇਖਿਆ ਹੋਗਾ ਕਈ ਆਪਣਾ ਇੱਕ ਬੜਾ ਇੱਕ ਓਰਨਾਮੈਂਟਲ ਟਾਈਪ ਦਾ ਫਰੂਟ ਬਣ ਜਾਂਦਾ ਹੈ, ਆਧਾ ਹਰਾ ਰਹਿ ਜਾਂਦਾ ਹੈ, ਆਧਾ ਸੰਤਰੀ ਰੰਗ ਦਾ ਹੋ ਜਾਂਦਾ ਹੈ, ਉਹ ਗ੍ਰੀਨਿੰਗ ਕਰਕੇ।
ਡੱਡੂ ਸਾਈਜ਼ ਬੋਲਦਾ।
ਹਾਂ ਹਾਂਜੀ, double shape, double colour ਦਾ ਫਰੂਟ ਬਣ ਜਾਂਦਾ, ਠੀਕ ਹੈ। ਉਹ ਤੁਸੀਂ ਲਗਾ ਲਓ ਨਿਸ਼ਾਨੀ ਹੈ ਕਿ ਆਪਣਾ ਫਰੂਟ ਜਿਹੜਾ ਟਰੀ ਹੈ ਉਹਨੂੰ ਗ੍ਰੀਨਿੰਗ ਆਈ ਹੋਈ ਹੈ। ਗ੍ਰੀਨਿੰਗ ਦਾ ਜ਼ਰੂਰੀ ਨਹੀਂ ਕਿ ਸਾਰੇ ਬੂਟੇ ਨੂੰ ਆਈ ਹੋਵੇਗੀ, ਇਹ ਕੋਈ ਜ਼ਰੂਰੀ ਨਹੀਂ ਕਿ ਸਾਰੇ ਬੂਟੇ ਨੂੰ ਆਈ ਹੋਵੇ, ਇੱਕ ਟਹਿਣੀ ਨੂੰ ਆ ਸਕਦੀ ਹੈ, ਠੀਕ ਹੈ। ਇਨ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਤਾਂ ਕਿ ਮਤਲਬ ਉਹ ਬਿਮਾਰੀ ਆਪਾਂ ਕਟਾਈ ਰਾਹੀਂ ਨਾ ਫੈਲਾਈਏ ਨਾ, ਉਹਨੂੰ ਘਟਾਉਣ ਦਾ ਕੰਮ ਕਰੀਏ। ਦੂਜਾ, ਆਪਾਂ ਕਿਵੇਂ ਘਟਾ ਸਕਦੇ ਹਾਂ? ਜਦੋਂ ਵੀ ਆਪਾਂ ਸੋਕ ਕੱਢਣੀ ਹੈ, ਜਿਹੜੀ ਬਿਮਾਰ ਟਹਿਣੀ ਕੱਢਣੀ ਆਪਾਂ, ਉਹਦੇ ਨਾਲ ਥੋੜ੍ਹਾ ਜਿਹਾ ਹਰਾ ਪੋਰਸ਼ਨ ਜ਼ਰੂਰ ਕੱਢ ਦੇਣਾ, ਕਿਉਂਕਿ ਜਿਹੜੇ ਸਪੋਰਸ ਨੇ ਉਹ ਸੁੱਕੀ ਟਹਿਣੀ ਤੇ ਨੇ ਤੇ ਉਹ ਹਰੇ ਵੱਲ ਨੂੰ ਟ੍ਰਾਂਸਫਰ ਹੋ ਜਾਂਦੇ ਨੇ। ਤੋ ਇਸ ਕਰਕੇ ਥੋੜ੍ਹੀ ਜਿਹੀ ਹਰੀ ਟਹਿਣੀ ਆਪਾਂ ਨੂੰ ਕੱਢ ਲੈਣੀ ਚਾਹੀਦੀ। ਤੋ ਮੇਨ ਚੀਜ਼ ਇਹ ਹੈ ਕਿ ਜਿਹੜੀ ਕਾਂਟ ਛਾਂਟ ਦਾ ਮੇਨ ਪ੍ਰਿੰਸੀਪਲ ਸਿਰਫ ਇੰਨਾ ਹੈ ਕਿ ਅਸੀਂ ਬੂਟੇ ਦੇ ਵਿੱਚ ਧੁੱਪ ਤੇ ਹਵਾ ਦਾ ਸੰਚਾਰ ਕਰਨਾ ਹੈ, ਠੀਕ ਹੈ। ਆਪਾਂ ਜਿਹੜਾ ਕਾਂਟ ਛਾਂਟ ਕਰਨਾ ਤਾਂ ਉਹਨੂੰ ਇਹ ਨਹੀਂ ਕਿ ਉਹ ਇੱਕ ਜਿਹਾ ਹੋਵੇ ਕਿ ਮੈਂ ਬੜੀ ਕਾਂਟ ਛਾਂਟ ਕਰੀ, ਤੁਸੀਂ ਦੇਖ ਲਓ ਜੀ। ਜੇ ਬੂਟੇ ਨੂੰ ਅਸੀਂ ਆਪਾਂ ਬਿਲਕੁਲ ਗੰਜਾ ਹੀ ਕਰ ਦਾਂਗੇ, ਫਿਰ ਵੀ ਬੂਟੇ ਕੋਲ ਕੁਝ ਨਹੀਂ ਬਚਣਾ, ਠੀਕ ਹੈ। ਤੋ ਇਨ ਚੀਜ਼ਾਂ ਦਾ ਅਸੀਂ ਧਿਆਨ ਰੱਖਣਾ ਚਾਹੀਦਾ। ਤੇ ਜਿਵੇਂ ਅਸੀਂ ਕਾਂਟ ਛਾਂਟ ਕਰ ਲੈਂਦੇ ਹਾਂ ਤੇ ਅਸੀਂ ਬਲੂ ਕਾਪਰ, ਜਿਹਨੂੰ ਤੁਸੀਂ ਕਹਿੰਦੇ ਹੋ ਬਲਾਈਟੌਕਸ, 3 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ, ਜਾਂ ਨੀਲਾ ਥੋਥਾ ਨੀਲਾ ਥੋਥਾ ਤੁਸੀਂ ਇਹ ਜਿਹੜਾ ਆਪਣਾ ਬੋਰਡੋ ਪੇਸਟ ਤੁਸੀਂ ਕਹਿੰਦੇ ਬੋਰਡੋ ਮਿਕਸਚਰ ਨਾ, ਬੋਰਡੋ ਮਿਕਸਚਰ ਡਾਕਟਰ ਜਗਦੀਸ਼ ਤੁਹਾਨੂੰ ਡਿਟੇਲ ਨਾਲ ਦੱਸਣਗੇ। 2 2 ਦੇ 2 250, ਠੀਕ ਹੈ, ਯਾਨੀ ਕਿ 1 ਕਿਲੋ ਕਲੀ ਤੇ 1 ਕਿਲੋ ਨੀਲਾ ਥੋਥਾ, ਉਹ ਤੁਸੀਂ ਬਣਾ ਕੇ ਉਹ ਤੁਸੀਂ ਸਪਰੇ ਨਾਲ ਦੀ ਨਾਲ ਜ਼ਰੂਰ ਕਰਨਾ। ਜ਼ਰੂਰੀ ਨਹੀਂ ਵੀ ਮਤਲਬ ਨੈਕਸਟ ਜੇ ਨਾਲ ਦੀ ਨਾਲ ਇੱਕ ਦਿਨ ਬਾਅਦ ਨਹੀਂ ਪੋਸੀਬਲ ਤਾਂ 2 ਦਿਨ ਬਾਅਦ ਤੁਸੀਂ ਘੱਟੋ ਘੱਟ ਜ਼ਰੂਰ ਕਰੋ ਨਾ। ਤੇ ਜਿਹੜੇ ਮੋਟੇ ਕੱਟ ਨੇ, ਮੋਟੇ ਕੱਟ ਤੁਸੀਂ ਲਗਾ ਲਓ ਬੂਟੇ ਵਾਸਤੇ ਵੱਡੇ ਜ਼ਖਮ ਨੇ, ਉਹਨਾਂ ਦੇ ਉੱਤੇ ਇੱਕ ਗਾੜ੍ਹਾ ਬਲਾਈਟੋਕਸ ਦਾ ਪੇਸਟ ਬਣਾ ਕੇ ਜ਼ਰੂਰ ਤੁਸੀਂ ਲਗਾਉਣਾ, ਤਾਂ ਕਿ ਬੂਟਾ ਉਸ ਜ਼ਖਮ ਤੋਂ ਜਲਦੀ ਹੀਲ ਕਰ ਪਾਵੇ। ਇਹ ਤਾਂ ਕਾਂਟ ਛਾਂਟ ਬਾਰੇ ਸੀਗਾ। ਕਿਸੇ ਕਿਸਾਨ ਵੀਰ ਦਾ ਕੋਈ ਸਵਾਲ ਹੈ ਤਾਂ ਮੈਂ ਹਾਜ਼ਰ ਹਾਂ।